ਜਿਹੜਾ ਕੋਈ ਗੰਦ ਪਾਊਗਾ ਉਹਨੂੰ ਨਹੀਂ ਛੱਡਦੇ ਸਿੰਘ। ਕਿਹਨੇ ਕਰਾਇਆ, ਕੌਣ ਜ਼ਿੰਮੇਦਾਰ ਹੈ ਇਹਦਾ? ਇਹਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਜ਼ਿੰਮੇਦਾਰ ਨੇ। ਉਹਨੇ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਇਹੋ ਜਿਹੇ ਕੇਸ ਨੇ ਉਹ ਸਰਕਾਰ ਨੂੰ ਵੀ ਦਿੱਤੇ, ਬਾਬਿਆਂ ਦੇ ਫੜੇ ਨੇ ਜਿਹੜੇ ਬਲਾਤਕਾਰੀ, ਉਹ ਕਈਆਂ ਦੇ ਚੁੱਭਦਾ ਸੀਗਾ। ਜਿਹੜਾ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ, ਪੰਜਾਬ ਨੂੰ ਬਚਾਉਣ ਦੀ ਗੱਲ ਕਰਦਾ, ਉਹਦਾ ਤਾਂ ਪੇਜ, ਉਹਦਾ ਚੈਨਲ ਸਰਕਾਰ ਉਹਦੀ ਬੰਦ ਕਰ ਦਿੰਦੀ ਆ, ਬੈਨ ਕਰ ਦਿੰਦੀ ਆ। ਜਿਹੜੇ ਇਹੋ ਜਿਹੇ ਬਲੌਗਰ ਗੰਦਗੀ ਫੈਲਾ ਰਹੇ ਨੇ, ਅਸ਼ਲੀਲਤਾ ਫੈਲਾ ਰਹੇ ਨੇ, ਉਹਨਾਂ 'ਤੇ ਕੋਈ ਸ਼ਿਕੰਜਾ ਨਹੀਂ, ਉਹਨਾਂ ਦਾ ਕੋਈ ਚੈਨਲ ਬੰਦ ਨਹੀਂ ਹੁੰਦਾ। ਅੱਜ ਜੇ ਕੋਈ ਕਿਸੇ ਨੂੰ ਮਾੜਾ ਜਿਹਾ ਸਰੀਰਕ ਤੌਰ 'ਤੇ ਟੱਚ ਕਰ ਦਿੰਦਾ, ਉਹਦੇ ਨਾਲ ਦੀ ਨਾਲ ਪਰਚਾ ਹੋ ਜਾਂਦਾ। ਫਿਰ ਜਿਹੜਾ ਉਹ ਸਾਰਾ ਸਰੀਰ ਜਿਸਮ ਦਿਖਾਉਂਦੀਆਂ ਨੇ, ਗੰਦ ਬੋਲਦੀਆਂ ਨੇ, ਗੰਦ ਪਰੋਸਦੀਆਂ ਨੇ, ਉਹਨਾਂ 'ਤੇ ਪਰਚਾ ਕਿਉਂ ਨਹੀਂ? ਕਿ ਸਰਕਾਰਾਂ ਪੰਜਾਬ ਨੂੰ ਇਸ ਲੀਹ ਵੱਲ ਧੱਕ ਰਹੀਆਂ ਨੇ। KPS Gill ਹੋਣਾ ਇਹੀ ਕੰਮ ਕਰਦੇ ਹੁੰਦੇ ਸੀ, ਉਹਨਾਂ ਨੇ ਸਾਰਾ ਕੁਛ ਇਹ ਕੰਮ ਕਰਿਆ ਅਤੇ ਉਹਨਾਂ ਦੀ ਦੇਣ ਆ ਇਹ ਸਾਰਾ ਕੁਛ।
ਪਰ ਦੂਜੇ ਪਾਸੇ ਬਾਬਾ ਹਰਜੀਤ ਸਿੰਘ ਤੇ ਗਿਆਨੀ ਬੂਟਾ ਸਿੰਘ, ਗੁਰਸਿਮਰਨ ਸਿੰਘ ਮੰਡ, ਉਹ ਵੀ ਆਪਣੇ ਆਪ ਨੂੰ ਸਿੱਖ ਕਹਾਉਂਦੇ ਜੀ। ਬਾਬਾ ਹਰਜੀਤ ਸਿੰਘ ਤਾਂ ਆਪ ਨਿਹੰਗ ਸਿੰਘ ਦੇ ਬਾਣੇ 'ਚ ਰਹਿੰਦਾ ਜੀ। ਇੱਕ ਤੁਸੀਂ ਨਿਹੰਗ ਸਿੰਘ ਹੋ, ਫਿਰ ਇੱਕ ਉਹ ਆ, ਉਹ ਤਾਂ ਖਿਲਾਫਤ ਕਰ ਰਹੇ ਆ ਜੀ। ਉਹ ਕਹਿੰਦੇ ਇਹ ਤਾਂ ਗੁੰਡੇ ਇਕੱਠੇ ਹੋਏ ਹੋਏ, ਇਹਨਾਂ ਨੇ ਬਾਣਾ ਬਦਨਾਮ ਕਰਤਾ ਜੀ।
ਅਤੇ ਉਹ ਆਪ ਬਲਾਤਕਾਰੀ ਆ, ਉਹਦੇ ਪਰਚੇ ਦਰਜ ਨੇ ਹਰਜੀਤ ਸਿੰਘ 'ਤੇ। ਅਸੀਂ ਉਹਨੂੰ ਨਿਹੰਗ ਸਿੰਘ ਬਣਦੇ ਹੀ ਨਹੀਂ, ਮੰਨਦੇ ਨਹੀਂ ਹੈਗੇ।
ਕੋਈ ਜਥੇਬੰਦੀ ਨਹੀਂ ਮੰਨਦੀ ਜੀ।
ਉਹਨੂੰ ਕਿਹੜਾ ਮੰਨਦਾ, ਉਹ ਕਿਹੜੇ ਜਥੇਬੰਦੀ ਦਾ ਗਾ? ਆਪ ਮੁਹਾਰੇ ਬਾਣਾ ਪਾ ਕੇ ਸਾਨੂੰ ਬਦਨਾਮ ਕਰਦਾ ਫਿਰਦਾ, ਕਦੇ RSS ਨਾਲ ਜਾ ਕੇ ਤਿਲਕ ਲਾਉਂਦਾ, ਨਹਾਉਂਦਾ ਉਹ ਨਹੀਂ ਕਈ ਕਈ ਦਿਨ।
ਉਹ ਕਹਿੰਦੇ ਜੀ ਵੀ ਸੋਸ਼ਲ ਮੀਡੀਆ ਦੇ ਉੱਤੇ ਤਾਂ ਜੇ ਤੁਸੀਂ ਮਾੜੀਆਂ ਚੀਜ਼ਾਂ ਦੇਖੋਗੇ ਤਾਂ ਹੀ ਤੁਹਾਡਾ ਧਿਆਨ ਮਾੜਾ ਜਾਊਗਾ। ਤੁਹਾਡੇ ਫੀਡਾਂ ਵਿੱਚ ਕਿਉਂ ਆਉਂਦਾ ਇਹ ਗੰਦ? ਮੇਰੇ ਕੋਲ ਤਾਂ ਕੋਈ ਗੰਦ ਨਹੀਂ ਆਉਂਦਾ, ਨਾ ਮੈਂ ਦੇਖਦਾ ਏ।
ਮੈਂ ਕਿਸੇ ਦੀ ਅਸ਼ਲੀਲਤਾ ਨੂੰ ਦੇਖਦਾ ਹੀ ਨਹੀਂ ਆ।
ਉਹ ਸਾਰਾ ਕੁਛ ਆ, ਫਿਰ ਉਹਨੇ ਬਲਾਤਕਾਰ ਕਿਵੇਂ ਕਰਤਾ ਹੈ? ਜੇ ਉਹ ਦੇਖਦਾ ਨਹੀਂ, ਫਿਰ ਉਹ ਨਰਿੰਦਰ ਕੌਰ ਦਾ ਉਹਨੇ ਬਲਾਤਕਾਰ ਕਿਉਂ ਕਰਿਆ?
ਇੱਕ ਬਾਬਾ ਜੀ ਉਹ ਕਹਿੰਦੇ ਆ, ਉਹ ਕਹਿੰਦੇ ਤੁਹਾਨੂੰ ਮਾਰਨ ਦਾ ਅਧਿਕਾਰ ਕਿਹਨੇ ਦੇ ਦਿੱਤਾ ਕਿਸੇ ਨੂੰ? ਤੁਸੀਂ ਇੱਕ ਔਰਤ ਦੇ ਉੱਤੇ ਹੱਥ ਚੱਕਦਾ, ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਗੁਰੂ ਸਾਹਿਬ ਤਾਂ ਹੁਕਮ ਹੀ ਨਹੀਂ ਕਰਦੇ ਵੀ ਔਰਤ ਤੇ ਹੱਥ ਚੱਕੋ, ਤੁਸੀਂ ਤਾਂ ਬਦਨਾਮੀ ਕਰਾਤੀ ਜੀ। ਕਹਿੰਦੇ ਪੰਥ ਕੁਝ ਲੋਕ ਜਿਹੜੇ ਜਿਨ੍ਹਾਂ ਤੇ ਮੈਂ ਨਾਂ ਲਏ, ਉਹ ਕਹਿੰਦੇ ਵੀ ਹੁਣ ਕਰਕੇ ਦਿਖਾਵੇ ਅੰਮ੍ਰਿਤਪਾਲ ਸਿੰਘ ਮਹਿਰੋਂ, ਤੇ ਅਸੀਂ ਬੈਠੇ ਆ, ਫਿਰ ਸਾਨੂੰ ਫੋਨ ਕਰਿਓ, ਅਸੀਂ ਦੇਖਾਂਗੇ ਤੇ ਸਿੱਧੇ ਵੀ ਕਰਾਂਗੇ ਇਹਨਾਂ ਨੂੰ।
ਕਿਸੇ ਨੂੰ ਵੀ ਡਰਾਉਂਦਾ ਧਮਕਾਉਂਦਾ, ਕਿਸੇ ਨੂੰ ਕਾਲ ਕਰਕੇ ਚੈਲੰਜ ਕਰਦਾ, ਦਾਸ ਨਾਲ ਤੁਸੀਂ ਕੰਟੈਕਟ ਕਰੋ।
ਇਹ ਮਹਿਰੋਂ ਦੀ ਗੱਲ ਕਰਦੇ ਆ, ਸਾਡਾ ਮਸਤਾਨਾ ਖੜਾ, ਇਹ ਡਾਂਗ ਲੈ ਕੇ ਉੱਥੇ ਖੜੂਗਾ। ਇਹਨਾਂ ਜਿੱਤ ਤਿੰਨਾਂ ਦੇ ਵਿੱਚ ਕੋਈ ਆ ਜੇ ਆ ਜਾਊਗਾ, ਮਸਤਾਨਾ ਸਿੰਘ ਖੜਾ। ਨਾਲੇ ਮੈਂ ਹਰਜੀਤ ਨੂੰ, ਨਾਲੇ ਦੂਜਿਆਂ ਨੂੰ, ਦੂਜੇ ਜਿਹੜੇ ਸਾਰਿਆਂ ਨੂੰ ਕਹਿਣਾ, ਤੁਸੀਂ ਜਿੱਥੇ ਕਹੋ ਉੱਥੇ ਇਹਨੂੰ ਭੇਜਦਾ, ਇਕੱਲਾ ਹੀ ਆਊ ਬਰਛਾ ਲੈ ਕੇ, ਡਾਂਗ ਲੈ ਕੇ, ਤੁਸੀਂ ਜਿਹੜਾ ਕੁਛ ਮਰਜ਼ੀ ਲੈ ਆਇਓ, ਇਹ ਇਕੱਲਾ ਹੀ ਮੁਕਾਬਲਾ ਕਰ ਲੂਗਾ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ?
ਉਹ ਜਿਹੜੇ ਹੈਗਾ ਵਾ ਗਿਆਨੀ ਬੂਟਾ ਸਿੰਘ ਜੀ, ਉਹ ਕਹਿ ਰਹੇ ਆ ਵੀ ਭਾਈ ਮਹਿਰੋਂ ਹੋਰਾਂ ਨੇ ਪਹਿਲਾਂ ਬਲਾਤਕਾਰ ਕਰਿਆ, ਫੇਰ ਮਾਰੀ ਹੈ ਜੀ।
ਉਹਦੇ ਕੋਲ ਕੀ ਪ੍ਰੂਫ ਆ?
ਉਹ ਤਾਂ ਆਪ ਚੋਰ ਆ, ਗੋਲਕ ਚੋਰ ਰਿਹਾ। ਫਿਰ ਮੈਨੂੰ ਜਦੋਂ ਇਹ ਬੋਲਦੇ ਨੇ, ਫਿਰ ਇਹਨਾਂ ਦੇ ਕਮੈਂਟ ਪੜ੍ਹ ਲਿਆ ਕਰੋ ਵੀ ਇਹਨਾਂ ਦੇ ਜੁੱਤੀਆਂ ਕਿੰਨੀਆਂ ਕੁ ਪੈਂਦੀਆਂ ਨੇ, ਲੋਕ ਕਿੰਨੀਆਂ ਕੁ ਜੁੱਤੀਆਂ ਮਾਰਦੇ ਨੇ, ਇਹਨਾਂ ਨੂੰ ਕੋਈ ਚੰਗਾ ਲਿਖਦਾ।
ਬਾਬਾ ਜੀ, ਇੱਕ ਹੋਰ ਵੱਡਾ ਸਵਾਲ ਉੱਠਦਾ ਸੋਸ਼ਲ ਮੀਡੀਆ ਦੇ ਉੱਤੇ ਕਿ ਚਲੋ ਇੱਕ ਔਰਤ ਸੀ, ਉਹਨੇ ਅਸ਼ਲੀਲਤਾ ਫੈਲਾਈ, ਪਰ ਉਹਨੂੰ ਦੇਖਣ ਵਾਲੇ ਲੱਖਾਂ ਲੋਕ ਸੀ, ਉਹ ਅੱਜ ਵੀ ਜਿਉਂਦੇ ਆ, ਅੱਜ ਵੀ ਉਸੇ ਤਰ੍ਹਾਂ ਜੁੜੇ ਹੋਏ ਆ। ਉਹ ਕੱਲ੍ਹ ਨੂੰ ਫੇਰ ਕੋਈ ਇਦਾਂ ਦੀ ਖੜੀ ਕਰ ਲੈਣਗੇ ਆਪਣੇ ਦੇਖਣ ਦੇ ਕਰਕੇ।
ਜਿਹਦਾ ਸੋਧਾ ਲੱਗਿਆ 4 ਲੱਖ ਤੁਸੀਂ ਕਹਿੰਦੇ ਹੋ ਵੀ ਫਲੋਵਰ ਨੇ ਉਹਦੇ, ਕਰੋੜਾਂ ਰੁਪਈਆ, ਕਰੋੜਾਂ ਬੰਦੇ ਦੇਖਣ ਵਾਲੇ ਨੇ। ਫਿਰ ਉਹਨਾਂ ਕਰੋੜਾਂ ਦੇ ਵਿੱਚੋਂ, ਲੱਖਾਂ ਦੇ ਵਿੱਚੋਂ 4 ਬੰਦੇ ਨਹੀਂ ਆਏ ਤੇ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਉਹ ਵੀ ਨਹੀਂ ਆਏ। ਕਾਹਤੇ ਨਹੀਂ ਆਏ? ਉਹਨਾਂ ਨੂੰ ਪਤਾ ਵੀ ਸਾਡੀ ਜਿਹੜੀ ਕੁੜੀ ਸੀ ਉਹ ਗੰਦ ਪਾਉਂਦੀ ਸੀ। ਉਹਦੀ ਮਾਂ ਦੇਖਿਆ ਤੁਸੀਂ, ਉਹ ਮੂੰਹ ਲੁਕਾਉਂਦੀ ਫਿਰਦੀ ਸੀ। ਕਿਉਂ ਮੂੰਹ ਲੁਕਾਉਂਦੀ ਸੀ? ਉਹਨੂੰ ਪਤਾ ਵੀ ਇਹ ਸਾਡੀ ਕੁੜੀ ਨੇ ਇਹ ਜਿਹੜਾ ਹੈਗਾ ਗੰਦ ਫੈਲਾਇਆ। ਮਰਨਾ ਸਾਰਿਆਂ ਨੇ ਮਰਨਾ, ਸੱਚ ਆ, ਜਿਉਣਾ ਝੂਠ ਆ। ਕਿ ਜਦੋਂ ਬੰਦਾ ਮਰਦਾ ਫਿਰ ਪਤਾ ਲੱਗਦਾ ਉਹਦੀ ਕਮਾਈ ਦਾ ਵੀ ਇਹਨੇ ਕੀ ਜੱਗ ਦੇ ਵਿੱਚ ਖੱਟਿਆ ਤੇ ਕੀ ਗਵਾਇਆ।
ਬਠਿੰਡਾ ਦੇ ਇੱਕ ਮੈਡੀਕਲ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਇੱਕ ਲਾਸ਼ ਮਿਲਦੀ ਹੈ, ਜਿਸ ਤੋਂ ਬਾਅਦ ਪਤਾ ਚੱਲਦਾ ਹੈ ਕਿ ਉਹ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਕੰਚਨ ਕੁਮਾਰੀ ਸੀ, ਜੋ ਕਿ ਆਪਣੇ ਆਪ ਨੂੰ ਕਮਲ ਕੌਰ ਦੇ ਨਾਮ ਨਾਲ ਪੇਸ਼ ਕਰਦੀ ਸੀ। ਉਸ ਤੋਂ ਬਾਅਦ ਚਰਚਾਵਾਂ ਸ਼ੁਰੂ ਹੁੰਦੀਆਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀਆਂ, ਤੇ ਉਹਨਾਂ ਦੇ ਨਾਂ ਜਦੋਂ ਵੱਜਣ ਲੱਗਦਾ, ਉਸ ਤੋਂ ਬਾਅਦ ਇੱਕ ਵੀਡੀਓ ਉਹਨਾਂ ਦੀ ਆਉਂਦੀ ਹੈ, ਜਿਸ ਤੋਂ ਬਾਅਦ ਹੋਰ ਚਰਚਾਵਾਂ ਇਹ ਤੇਜ਼ ਹੋ ਜਾਂਦੀਆਂ। ਸੋ ਸਾਡੇ ਨਾਲ ਬਾਬਾ ਰਾਜਾ ਰਾਜ ਸਿੰਘ ਜੀ ਹੈ, ਗੱਲਬਾਤ ਕਰਦੇ ਹਾਂ, ਜਿੱਥੇ ਬਹੁਤ ਸਾਰੇ ਲੋਕ ਇਸ ਕਤਲ ਤੋਂ ਬਾਅਦ ਆਪਣੀ ਪ੍ਰਤੀਕਿਰਿਆ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ 'ਚ ਦਿੰਦੇ, ਤਾਂ ਉੱਥੇ ਬਹੁਤ ਸਾਰੇ ਲੋਕ ਖਿਲਾਫ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਬਹੁਤ ਸਾਰੇ ਲੋਕ ਇਸ ਮਾਮਲੇ ਦੇ ਵਿੱਚ ਹੱਕ ਦੇ ਵਿੱਚ ਜਾਂ ਖਿਲਾਫ ਭੁਗਤ ਰਹੇ ਆ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ, ਤੇ ਤੁਸੀਂ ਬੀਤੇ ਦਿਨੀ ਹੱਕ ਦੇ ਵਿੱਚ ਵੀ ਗੱਲ ਕੀਤੀ। ਆਪਣੀ ਪ੍ਰਤੀਕਿਰਿਆ ਇੱਕ ਵਾਰ ਜ਼ਰੂਰ ਦੱਸੋ ਜੀ ਕਿ ਤੁਹਾਡੀ ਪ੍ਰਤੀਕਿਰਿਆ ਹੈ ਕੀ ਇਸ ਮਾਮਲੇ ਬਾਰੇ?
ਦੇਖੋ, ਜਿਹੜਾ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਕਤਲ ਹੋਇਆ, ਇਹਨੇ ਕਿਹਨੇ ਕਰਾਇਆ, ਕੌਣ ਜ਼ਿੰਮੇਦਾਰ ਹੈ ਇਹਦਾ? ਇਹਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਜ਼ਿੰਮੇਦਾਰ ਨੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇਖੋ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ। ਉਹਨੇ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਇਹੋ ਜਿਹੇ ਕੇਸ ਨੇ ਉਹ ਸਰਕਾਰ ਨੂੰ ਵੀ ਦਿੱਤੇ, ਬਾਬਿਆਂ ਦੇ ਫੜੇ ਨੇ ਜਿਹੜੇ ਬਲਾਤਕਾਰੀ, ਉਹ ਕਈਆਂ ਦੇ ਚੁੱਭਦਾ ਸੀਗਾ।
ਜੀ।
ਉਹ ਕਹਿੰਦਾ ਸੀ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ। ਅਸੀਂ ਵੀ ਕਹਿੰਦੇ ਹਾਂ ਵੀ ਪੰਜਾਬ ਦਾ ਕੋਈ ਵੀ ਜਿਹੜਾ ਪੰਜਾਬ ਨੂੰ ਪਿਆਰ ਕਰਨ ਵਾਲਾ, ਉਹ ਨਹੀਂ ਕਹਿੰਦਾ ਵੀ ਇਹਦੇ ਵਿੱਚ ਇੱਥੇ ਨਸ਼ੇ ਹੋਣ, ਇੱਥੇ ਅਸ਼ਲੀਲਤਾ ਹੋਵੇ। ਸਾਡਾ ਪੰਜਾਬ ਨਵਾਂ ਨਰੋਣਾ ਹੋਣਾ ਚਾਹੀਦਾ, ਜਿਹੜਾ ਸੱਭਿਆਚਾਰ ਉਹਦਾ ਨਵਾਂ ਨਰੋਆ ਹੋਵੇ, ਵਧੀਆ ਹੋਵੇ। ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੀ ਉਹ ਕੰਚਨ ਕੁਮਾਰੀ ਆ, ਉਹਨੂੰ ਪਹਿਲਾਂ ਗੱਲਬਾਤ ਵੀ ਕੀਤੀ, ਉਹਦੇ ਨਾਲ ਬੈਠ ਕੇ ਪਿਆਰ ਦੇ ਨਾਲ ਸਮਝਾਇਆ ਵੀ ਆ। ਉਹਦਾ ਕੋਈ ਪਰਿਵਾਰ ਦਾ ਮੈਂਬਰ ਜਿਹੜਾ ਉਹਦਾ ਫਾਦਰ ਦੱਸਦੇ ਨੇ ਉਹਨੂੰ ਬਿਮਾਰ ਸੀਗਾ, ਉਹਨੇ ਲੱਖ 1.5 ਲੱਖ ਰੁਪਈਆ ਵੀ ਦਿੱਤਾ ਉਸ ਨੂੰ।
ਤੇ ਫੇਰ ਨਾ ਉਹ ਸਮਝੀ, ਆਖਿਰਕਾਰ ਫਿਰ ਉਹਨਾਂ ਨੇ ਜਿਹੜਾ ਹੈਗਾ ਉਹਦਾ ਕਤਲ ਕਰਤਾ। ਮੈਨੂੰ ਇਉਂ ਦੱਸੋ ਵੀ ਉਹਨਾਂ ਦਾ ਕੋਈ ਨਿੱਜੀ ਮੁਫਾਦ ਤਾਂ ਸੀ ਨਹੀਂ, ਉਹਦੇ ਨਾਲ ਕੋਈ ਪੈਸਿਆਂ ਦਾ ਰੌਲਾ ਹੋਵੇ ਜਾਂ ਜ਼ਮੀਨ ਦਾ। ਸਿਰਫ ਪੰਜਾਬ ਦਾ ਮਾਹੌਲ ਜਿਹੜਾ ਉਹ ਗੰਦਾ ਕਰ ਰਹੇ ਸੀ, ਉਹਨਾਂ ਕਰਕੇ ਉਹਨਾਂ ਨੇ ਉਹਨੂੰ ਮਾਰਿਆ। ਫਿਰ ਮੈਂ ਇਹ ਪੁੱਛਣਾ ਚਾਹੁੰਦਾ, ਜਿਹੜੇ ਲੋਕ ਬਹੁਤ ਜਬਲੀਆਂ ਮਾਰ ਰਹੇ ਨੇ, ਦੇਖੋ ਨੌਜਵਾਨ ਮੁੰਡੇ ਨੇ ਜਿਨ੍ਹਾਂ ਨੇ ਉਹਦਾ ਕਤਲ ਕੀਤਾ, ਉਹ ਤਾਂ ਮਰ ਗਈ, ਅਤੇ ਜਿਹੜੀਆਂ ਉਹਦੀ ਜਵਾਨੀਆਂ ਨੌਜਵਾਨਾਂ ਦੀ ਹੁਣ ਜੇਲ੍ਹਾਂ ਦੇ ਵਿੱਚ ਰੁਲੂਗੀ, ਉਹ ਵੀ ਖਤਮ ਨੇ ਹੁਣ। ਅਤੇ ਕੋਈ ਕਰਕੇ ਦਿਖਾਵੇ ਤਾਂ ਇਹ ਕਾਰਜ, ਗੱਲਾਂ ਕਰਨ ਨੂੰ ਤਾਂ ਬਹੁਤ ਤਕੜੇ ਹੁੰਦੇ ਨੇ ਹਰੇਕ। ਇਹ ਪੰਥ ਦੇ ਕਾਰਜ ਕਰਨੇ ਜਾਂ ਸਮਾਜ ਸੇਵਕ ਕਾਰਜ, ਚੰਗੇ ਕਾਰਜ ਕਰਨੇ ਕੋਈ ਕਿਸੇ ਦੇ ਹਿੱਸੇ ਆਉਂਦੇ ਨੇ, ਕੋਈ ਦਲੇਰ ਬੰਦਾ ਹੀ ਕਰ ਸਕਦਾ। ਦੂਸਰਾ ਨੰਬਰ ਸਰਕਾਰ ਆ ਜਿਹੜੀ, ਉਹ ਇਹ ਜ਼ਿੰਮੇਦਾਰ ਆ। ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰੇਕ ਨੇ ਆਪਦੇ YouTube ਦੇ ਉੱਤੇ, Facebook 'ਤੇ, Instagram 'ਤੇ ਚੈਨਲ ਬਣਾਏ ਹੋਏ ਨੇ, ਪੇਜ ਬਣਾਏ ਹੋਏ ਨੇ। ਜਿਹੜਾ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ, ਪੰਜਾਬ ਨੂੰ ਬਚਾਉਣ ਦੀ ਗੱਲ ਕਰਦਾ, ਉਹਦਾ ਤਾਂ ਪੇਜ, ਉਹਦਾ ਚੈਨਲ ਸਰਕਾਰ ਉਹਦੀ ਬੰਦ ਕਰ ਦਿੰਦੀ ਆ, ਬੈਨ ਕਰ ਦਿੰਦੀ ਆ। ਜਿਹੜੇ ਇਹੋ ਜਿਹੇ ਬਲੌਗਰ ਗੰਦਗੀ ਫੈਲਾ ਰਹੇ ਨੇ, ਅਸ਼ਲੀਲਤਾ ਫੈਲਾ ਰਹੇ ਨੇ, ਉਹਨਾਂ 'ਤੇ ਕੋਈ ਸ਼ਿਕੰਜਾ ਨਹੀਂ, ਉਹਨਾਂ ਦਾ ਕੋਈ ਚੈਨਲ ਬੰਦ ਨਹੀਂ ਹੁੰਦਾ। ਜੇ ਸਰਕਾਰ ਚਾਹੇ ਤਾਂ ਉਹਨਾਂ ਦੇ ਜਿਹੜੇ ਅਸ਼ਲੀਲਤਾ ਫੈਲਾਉਂਦੇ ਨੇ, ਗੰਦਗੀ ਫੈਲਾਉਂਦੇ ਨੇ ਚੈਨਲਾਂ ਰਾਹੀਂ, ਉਹਨਾਂ ਦੇ ਚੈਨਲ ਬਿਲਕੁਲ ਬੰਦ ਕਰਨੇ ਚਾਹੀਦੇ ਨੇ, ਉਹਨਾਂ 'ਤੇ ਪਰਚੇ ਵੀ ਦਰਜ ਹੋਣੇ ਚਾਹੀਦੇ ਨੇ। ਅੱਜ ਜੇ ਕੋਈ ਕਿਸੇ ਨੂੰ ਮਾੜਾ ਜਿਹਾ ਸਰੀਰਕ ਤੌਰ 'ਤੇ ਟੱਚ ਕਰ ਦਿੰਦਾ, ਉਹਦੇ ਨਾਲ ਦੀ ਨਾਲ ਪਰਚਾ ਹੋ ਜਾਂਦਾ। ਫਿਰ ਜਿਹੜਾ ਉਹ ਸਾਰਾ ਸਰੀਰ ਜਿਸਮ ਦਿਖਾਉਂਦੀਆਂ ਨੇ, ਗੰਦ ਬੋਲਦੀਆਂ ਨੇ, ਗੰਦ ਪਰੋਸਦੀਆਂ ਨੇ, ਉਹਨਾਂ 'ਤੇ ਪਰਚਾ ਕਿਉਂ ਨਹੀਂ? ਕਿਉਂ ਜਾਣਬੁੱਝ ਕੇ ਸਰਕਾਰਾਂ ਪੰਜਾਬ ਨੂੰ ਇਸ ਲੀਹ ਵੱਲ ਧੱਕ ਰਹੀਆਂ ਨੇ? KPS Gill ਹੁਣ ਇਹੀ ਕੰਮ ਕਰਦੇ ਹੁੰਦੇ ਸੀ, ਉਹਨਾਂ ਨੇ ਸਾਰਾ ਕੁਛ ਇਹ ਕੰਮ ਕਰਿਆ ਅਤੇ ਉਹਨਾਂ ਦੀ ਦੇਣ ਆ ਇਹ ਸਾਰਾ ਕੁਛ। ਇਸ ਕਰਕੇ ਜਿਹੜਾ ਪੰਜਾਬ ਦਾ ਮਾਹੌਲ ਆ, ਜਿਹੜੇ ਚੰਗੇ ਪੰਜਾਬ ਨੂੰ ਪਿਆਰ ਕਰਨ ਵਾਲੇ ਨੇ, ਉਹ ਨਹੀਂ ਚਾਹੁੰਦੇ ਵੀ ਇੱਥੇ ਕੋਈ ਨਸ਼ਾ ਹੋਵੇ, ਇੱਥੇ ਅਸ਼ਲੀਲਤਾ ਹੋਵੇ। ਸਾਡਾ ਸੱਭਿਆਚਾਰ ਵਧੀਆ ਹੋਣਾ ਚਾਹੀਦਾ, ਨਵਾਂ ਨਰੋਆ ਹੋਣਾ ਚਾਹੀਦਾ। ਜਿਹੜੇ ਸਾਡੇ ਆਉਣ ਵਾਲੀ ਜਨਰੇਸ਼ਨ ਆ, ਉਹ ਇਹਨਾਂ ਦੇ ਕੰਮਾਂ ਦੇ ਵਿੱਚ ਨਾ ਪਵੇ। ਤਾਂ ਕਰਕੇ ਇਹਦੇ ਜ਼ਿੰਮੇਦਾਰ ਸਰਕਾਰਾਂ ਨੇ।
ਬਾਬਾ ਜੀ, ਤੁਸੀਂ ਚਲੋ ਆਪਣਾ ਪੱਖ ਰੱਖਿਆ ਜੀ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਹੱਕ ਦੀ ਗੱਲ ਕੀਤੀ, ਪਰ ਦੂਜੇ ਪਾਸੇ ਬਾਬਾ ਹਰਜੀਤ ਸਿੰਘ ਤੇ ਗਿਆਨੀ ਬੂਟਾ ਸਿੰਘ, ਗੁਰਸਿਮਰਨ ਸਿੰਘ ਮੰਡ, ਉਹ ਵੀ ਆਪਣੇ ਆਪ ਨੂੰ ਸਿੱਖ ਕਹਾਉਂਦੇ ਜੀ। ਬਾਬਾ ਹਰਜੀਤ ਸਿੰਘ ਤਾਂ ਆਪ ਨਿਹੰਗ ਸਿੰਘ ਦੇ ਬਾਣੇ 'ਚ ਰਹਿੰਦਾ ਜੀ। ਇੱਕ ਤੁਸੀਂ ਨਿਹੰਗ ਸਿੰਘ ਹੋ, ਫਿਰ ਇੱਕ ਉਹ ਆ, ਉਹ ਤਾਂ ਖਿਲਾਫਤ ਕਰ ਰਹੇ ਆ ਜੀ। ਉਹ ਕਹਿੰਦੇ ਇਹ ਤਾਂ ਗੁੰਡੇ ਇਕੱਠੇ ਹੋਏ ਹੋਏ, ਇਹਨਾਂ ਨੇ ਬਾਣਾ ਬਦਨਾਮ ਕਰਤਾ ਜੀ।
ਮੈਨੂੰ ਐਂ ਦੱਸੋ, ਉਹਨਾਂ ਨੂੰ ਕਿਹਨੇ ਮਾਨਤਾ ਦੇਤੀ ਇਹ ਵੀ ਉਹ ਨਿਹੰਗ ਸਿੰਘ ਨੇ? ਉਹ ਤਾਂ ਸਰਕਾਰ ਦੇ ਜਿਹੜੇ ਹੈਗੇ ਨੇ ਦਲਾਲ ਨੇ, ਜੋ ਸਰਕਾਰ ਨੇ ਕਹਿਣਾ ਉਹਨਾਂ ਨੇ ਉਹੀ ਕੁਛ ਕਰਨਾ ਗਾ। ਅਤੇ ਉਹ ਆਪ ਬਲਾਤਕਾਰੀ ਆ, ਉਹਦੇ ਪਰਚੇ ਦਰਜ ਨੇ ਹਰਜੀਤ ਸਿੰਘ 'ਤੇ, ਜਿਹੜਾ ਆਪਦੇ ਆਪ ਨੂੰ ਨਿਹੰਗ ਬਣਿਆ ਸਿੰਘ ਫਿਰਦਾ। ਅਸੀਂ ਉਹਨੂੰ ਨਿਹੰਗ ਸਿੰਘ ਬਣਦੇ ਹੀ ਨਹੀਂ, ਮੰਨਦੇ ਨਹੀਂ ਹੈਗੇ।
ਕੋਈ ਜਥੇਬੰਦੀ ਨਹੀਂ ਮੰਨਦੀ ਜੀ।
ਉਹਨੂੰ ਕਿਹੜਾ ਮੰਨਦਾ? ਉਹ ਕਿਹੜੇ ਜਥੇਬੰਦੀ ਦਾ ਗਾ? ਆਪ ਮੁਹਾਰੇ ਬਾਣਾ ਪਾ ਕੇ ਸਾਨੂੰ ਬਦਨਾਮ ਕਰਦਾ ਫਿਰਦਾ, ਕਦੇ RSS ਨਾਲ ਜਾ ਕੇ ਤਿਲਕ ਲਾਉਂਦਾ, ਨਹਾਉਂਦਾ ਉਹ ਨਹੀਂ ਕਈ ਕਈ ਦਿਨ।
ਤੇ ਉਹ ਕਿਹਨੇ ਨਿਹੰਗ ਸਿੰਘ ਬਣਾਤਾ? ਆਪ ਹੀ ਬਣੇ ਹੋਏ ਨੇ ਬਾਣਾ ਪਾ ਕੇ। ਇਸ ਕਰਕੇ ਜਿਹੜੇ ਇਹੋ ਜਿਹੇ ਬੰਦੇ ਨੇ, ਇਹ ਬਲਾਤਕਾਰੀ ਆਪ ਨੇ, ਇਹ ਕੀ ਸੇਧ ਦੇਣਗੇ? ਜਿਹੜੇ ਬਲਾਤਕਾਰੀ ਹੋਣਗੇ, ਜਿਹੜੇ ਮਾੜੇ ਕੰਮ ਕਰਦੇ ਹੋਣਗੇ, ਉਹੀ ਮਾੜਿਆਂ ਦਾ ਸਾਥ ਦਿੰਦੇ ਨੇ। ਜਿਹੜੇ ਚੰਗੇ ਕੰਮ ਕਰਨਗੇ, ਉਹ ਚੰਗਿਆਂ ਦਾ ਸਾਥ ਦੇਣਗੇ।
ਉਹ ਕਹਿੰਦੇ ਜੀ ਵੀ ਸੋਸ਼ਲ ਮੀਡੀਆ ਦੇ ਉੱਤੇ ਤਾਂ ਜੇ ਤੁਸੀਂ ਮਾੜੀਆਂ ਚੀਜ਼ਾਂ ਦੇਖੋਗੇ ਤਾਂ ਹੀ ਤੁਹਾਡਾ ਧਿਆਨ ਮਾੜਾ ਜਾਊਗਾ, ਜੇ ਤੁਹਾਡੇ ਅੰਦਰ ਗੰਦਗੀ ਹੈ ਤਾਂ ਤੁਹਾਨੂੰ ਬਾਹਰ ਵੀ ਗੰਦਗੀ ਦਿਖੂਗੀ। ਤੁਹਾਡੇ ਫੀਡਾਂ ਵਿੱਚ ਕਿਉਂ ਆਉਂਦਾ ਇਹ ਗੰਦ? ਮੇਰੇ ਕੋਲ ਤਾਂ ਕੋਈ ਗੰਦ ਨਹੀਂ ਆਉਂਦਾ, ਨਾ ਮੈਂ ਦੇਖਦਾ ਏ ਨਾ ਮੇਰੇ ਕੋਲ ਪਹੁੰਚਦਾ ਜੀ ਇਹ।
ਉਹ ਸਾਰਾ ਕੁਛ ਆ, ਫਿਰ ਉਹਨੇ ਬਲਾਤਕਾਰ ਕਿਵੇਂ ਕਰਤਾ ਹੈ? ਜੇ ਉਹ ਦੇਖਦਾ ਨਹੀਂ, ਫਿਰ ਉਹ ਨਰਿੰਦਰ ਕੌਰ ਦਾ ਉਹਨੇ ਬਲਾਤਕਾਰ ਕਿਉਂ ਕਰਿਆ? ਅੱਜ ਵੀ ਰਿਪੋਰਟ ਪਈ ਆ, ਅੱਜ ਵੀ ਉਹ ਵਿਚਾਰੀ ਸਾਡੇ ਕੋਲੇ ਤੇ ਕਈ ਵਾਰੀ ਆਈ ਹੈ। ਪਰ ਇਹ ਸਰਕਾਰ ਦਾ ਦੱਲਾ ਗਾ, ਦਲਾਲ ਆ, ਤਾਂ ਇਹਨੂੰ ਸਰਕਾਰ ਹੱਥ ਨਹੀਂ ਪਾਉਂਦੀ। ਇਹਦੇ ਉੱਤੇ ਮੋਹਾਲੀ ਦੇ ਵਿੱਚ ਪਰਚਾ ਦਰਜ ਹੋਇਆ ਬਕਾਇਦਾ ਬਲਾਤਕਾਰ ਦਾ। ਫਿਰ ਇਹਦੇ ਮਨ ਦੇ ਵਿੱਚ ਉਹ ਕਿਵੇਂ ਆ ਗਿਆ? ਜੇ ਕੁਛ ਦੇਖਦਾ ਹੀ ਨਹੀਂ ਹੈਗਾ ਉਹ ਇਸਤਰੀ ਦਾ, ਬੀਬੀ ਨਰਿੰਦਰ ਕੌਰ ਦਾ ਨੇ ਬਲਾਤਕਾਰ ਕਿਵੇਂ ਕਰਤਾ ਜੇ ਕੁਛ ਦੇਖਦੇ ਨਹੀਂ? ਇਹ ਸਾਰੀਆਂ ਗੱਲਾਂ ਸੋਸ਼ਲ ਮੀਡੀਆ ਤੇ ਕਰਨ ਦੀਆਂ ਹੁੰਦੀਆਂ ਨੇ। ਤੇ ਉਹ ਕਹਿੰਦੇ ਹਾਥੀ ਦੰਦ ਖਾਣ ਵਾਲੇ ਹੋਰ ਹੁੰਦੇ ਨੇ, ਦਿਖਾਉਣ ਵਾਲੇ ਹੋਰ ਹੁੰਦੇ ਨੇ। ਇਹ ਬਾਣਾ ਪਾ ਕੇ ਸਾਨੂੰ ਬਦਨਾਮ ਕਰਦੇ ਨੇ। ਫਿਰ ਮੈਨੂੰ ਜਦੋਂ ਇਹ ਬੋਲਦੇ ਨੇ, ਫਿਰ ਇਹਨਾਂ ਦੇ ਕਮੈਂਟ ਪੜ੍ਹ ਲਿਆ ਕਰੋ ਵੀ ਇਹਨਾਂ ਦੇ ਜੁੱਤੀਆਂ ਕਿੰਨੀਆਂ ਕੁ ਪੈਂਦੀਆਂ ਨੇ, ਲੋਕ ਕਿੰਨੀਆਂ ਕੁ ਜੁੱਤੀਆਂ ਮਾਰਦੇ ਨੇ ਇਹਨਾਂ ਨੂੰ। ਕੋਈ ਚੰਗਾ ਲਿਖਦਾ ਫੇਰ ਹੀ ਪਤਾ ਲੱਗਦਾ ਨਾ ਥੱਲੇ ਵੀ ਲੋਕ ਇਹਨਾਂ ਦੇ ਕੀ ਹਾਰ ਪਾ ਰਹੇ ਨੇ, ਜੁੱਤੀਆਂ ਦੇ ਹਾਰ ਪਾਉਂਦੇ ਨੇ ਕਿ ਫੁੱਲਾਂ ਦੇ ਹਾਰ ਪਾਉਂਦੇ ਨੇ। ਉਹ ਦੇਖਿਆ ਕਰੋ ਇਹਨਾਂ ਦਾ ਹਾਲ ਆ। ਅਸੀਂ ਪੰਜਾਬ ਨੂੰ ਬਚਾਉਣਾ, ਅਸੀਂ ਪੰਜਾਬ ਨੂੰ ਗੰਦਗੀ ਵੱਲ ਧੱਕਣਾ ਨਹੀਂ ਹੈਗਾ। ਜਿਹੜਾ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰੂਗਾ, ਪੰਜਾਬ ਨੂੰ ਨਵਾਂ ਨਿਰਵਾਰ ਰੱਖਣ ਦੀ ਗੱਲ ਕਰੂਗਾ, ਅਸੀਂ ਉਹਦਾ ਸਾਥ ਦਿਆਂਗੇ। ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜ੍ਹੇ ਹਾਂ ਤੇ ਹਰਜੀਤ ਸਿੰਘ ਨੂੰ ਕਹਿਣਾ ਜਿੱਥੇ ਮਰਜ਼ੀ ਆ ਕੇ ਦੇਖ ਲਈ, ਖੜ੍ਹੇ ਹਾਂ।
ਇਹ ਤਾਂ ਬਾਬਾ ਜੀ ਉਹ ਕਹਿੰਦੇ ਆ, ਉਹ ਕਹਿੰਦੇ ਤੁਹਾਨੂੰ ਮਾਰਨ ਦਾ ਅਧਿਕਾਰ ਕਿਹਨੇ ਦੇ ਦਿੱਤਾ ਕਿਸੇ ਨੂੰ? ਤੁਸੀਂ ਇੱਕ ਔਰਤ ਦੇ ਉੱਤੇ ਹੱਥ ਚੱਕਦਾ, ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਗੁਰੂ ਸਾਹਿਬ ਦਾ ਹੁਕਮ ਹੀ ਨਹੀਂ ਕਰਦੇ ਵੀ ਔਰਤ ਦੇ ਹੱਥ ਚੱਕੋ, ਤੁਸੀਂ ਤਾਂ ਬਦਨਾਮੀ ਕਰਾਤੀ ਜੀ ਕਹਿੰਦੇ ਪੰਥ।
ਕੱਲ੍ਹ ਨੂੰ ਤੁਸੀਂ ਕਹੋਗੇ ਇੰਦਰਾ ਗਾਂਧੀ ਵੀ ਔਰਤ ਸੀ, ਉਹ ਕਾਹਤੋਂ ਮਾਰਤੀ? ਬੇਅੰਤ ਸਿੰਘ, ਸਤਵੰਤ ਸਿੰਘ ਨੂੰ ਲੋਕ ਸਲਾਮਾਂ ਕਰਦੇ ਨੇ, ਕੱਲ੍ਹ ਨੂੰ ਫਿਰ ਤੁਸੀਂ ਉਹਨੂੰ ਕਹੋਗੇ। ਮੈਂ ਇਹੋ ਜਿਹੇ ਗੰਦਾਂ ਨੂੰ ਪੁੱਛਣਾ ਚਾਹੀਦਾ, ਜਦੋਂ ਕੋਈ ਸ਼ੈਤਾਨ ਦਾ ਰੂਪ ਧਾਰ ਲਏ, ਚਾਹੇ ਕੋਈ ਔਰਤ ਆ ਚਾਹੇ ਉਹ ਬੰਦਾ, ਉਹਨੂੰ ਹੀ ਬਖਸ਼ਿਆ ਜਾਂਦਾ ਹੁੰਦਾ। ਇੰਦਰਾ ਗਾਂਧੀ ਨੂੰ ਵੀ ਹੁਣ ਤੁਸੀਂ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਤੇ ਵੀ ਟਿੱਪਣੀਆਂ ਕਰੋਗੇ। ਇਸ ਕਰਕੇ ਸਮਾਜ ਆ ਜਿਹੜਾ ਕੋਈ ਗੰਦ ਪਾਊਗਾ ਉਹਨੂੰ ਨਹੀਂ ਛੱਡਦੇ ਸਿੰਘ। ਤੇ ਬਾਕੀ ਸਰਕਾਰਾਂ ਹੁਣ ਵੀ ਮੈਂ ਕਹਿਣਾ ਵੀ ਇਹਨਾਂ ਦੇ ਪੇਜ ਬੰਦ ਕਰਨ, ਇਹਨਾਂ ਤੇ ਜਿਹੜੀ ਹੈਗੀ ਸ਼ਿਕੰਜਾ ਕੱਸਣ। ਜਿਹੜੇ ਇਹ ਲੋਕ ਕਹਿੰਦੇ ਨੇ ਵੀ ਪਿਆਰ ਨਾਲ ਉਹਨੂੰ ਸਮਝਾਇਆ ਸੀ ਉਹਨਾਂ ਨੇ, ਤੇ ਜਿਹੜੇ ਹੁਣ ਬਾਕੀ ਵੱਜਦੇ ਨੇ ਤੁਸੀਂ ਸਮਝਾ ਲਓ ਉਹਨਾਂ ਨੂੰ, ਤੁਸੀਂ ਜਾ ਵੜੋ ਉਹਨਾਂ ਦੇ ਘਰੇ, ਉਹਨਾਂ ਨੂੰ ਸਮਝਾ ਲਓ ਵੀ ਉਹ ਗੰਦ ਪਾਉਂਦੇ ਸੀ। ਜਿਹੜੇ ਉਹਨਾਂ ਨੇ ਰੀਲਾਂ ਬਣਾਈਆਂ ਨੇ ਉਹ ਆਪਦੇ ਪਰਿਵਾਰ ਦੇ ਵਿੱਚ ਬੈਠ ਕੇ ਆਪਦੇ ਬੱਚਿਆਂ ਨਾਲ ਦੇਖਣਗੇ ਇਹ ਲੋਕ ਜਿਹੜੇ ਗੱਲਾਂ ਕਰਦੇ ਨੇ।
ਇਹੀ ਕੁਝ ਲੋਕ ਜਿਹੜੇ ਜਿਨ੍ਹਾਂ ਤੇ ਮੈਂ ਨਾਂ ਲਏ, ਉਹ ਕਹਿੰਦੇ ਵੀ ਹੁਣ ਕਰਕੇ ਦਿਖਾਵੇ ਅੰਮ੍ਰਿਤਪਾਲ ਸਿੰਘ ਮਹਿਰੋਂ, ਤੇ ਅਸੀਂ ਬੈਠੇ ਆ, ਫਿਰ ਸਾਨੂੰ ਫੋਨ ਕਰਿਓ, ਅਸੀਂ ਦੇਖਾਂਗੇ ਤੇ ਸਿੱਧੇ ਵੀ ਕਰਾਂਗੇ ਇਹਨਾਂ ਨੂੰ।
ਇਹ ਤਾਂ ਘਰੋਂ ਬਾਹਰੋਂ ਹੀ ਨਿਕਲਣੇ ਹੈਗੇ। ਇਹ ਮਹਿਰੋਂ ਦੀ ਗੱਲ ਕਰਦੇ ਆ, ਸਾਡਾ ਮਸਤਾਨਾ ਖੜਾ, ਇਹ ਡਾਂਗ ਲੈ ਕੇ ਉੱਥੇ ਖੜੂਗਾ। ਇਹਨਾਂ ਜਿੱਤ ਤਿੰਨਾਂ ਦੇ ਵਿੱਚ ਕੋਈ ਆ ਜੇ ਆ ਜਾਊਗਾ, ਮਸਤਾਨਾ ਸਿੰਘ ਖੜਾ, ਨਾਲੇ ਮੈਂ ਹਰਜੀਤ ਨੂੰ ਨਾਲੇ ਦੂਜਿਆਂ ਨੂੰ, ਦੂਜੇ ਜਿਹੜੇ ਸਾਰਿਆਂ ਨੂੰ ਕਹਿਣਾ ਤੁਸੀਂ ਜਿੱਥੇ ਕਹੋ ਉੱਥੇ ਇਹਨੂੰ ਭੇਜਦਾ, ਇਕੱਲਾ ਹੀ ਆਊ ਬਰਛਾ ਲੈ ਕੇ, ਡਾਂਗ ਲੈ ਕੇ, ਤੁਸੀਂ ਜਿਹੜਾ ਕੁਛ ਮਰਜ਼ੀ ਲੈ ਆਇਓ, ਇਹ ਇਕੱਲਾ ਹੀ ਮੁਕਾਬਲਾ ਕਰ ਲੂਗਾ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ?
ਤੁਸੀਂ ਅੰਦਰੋਂ ਬਾਹਰ ਵੀ ਨਿਕਲਦੇ। ਮੈਂ ਕਹਿਣਾ ਚਾਹੁੰਦਾ, ਅਸੀਂ ਸਭ ਦਾ ਸਤਿਕਾਰ ਕਰਦੇ ਹਾਂ, ਪਰ ਜਿਹੜਾ ਪੰਜਾਬ ਨੂੰ ਗੰਧਲਾ ਕਰਨ ਦੀ ਕੋਸ਼ਿਸ਼ ਕਰੂਗਾ, ਪੰਜਾਬ ਦੇ ਵਿੱਚ ਨਸ਼ਿਆਂ ਨੂੰ ਪ੍ਰਮੋਟ ਕਰੂਗਾ, ਜਿਹੜਾ ਕੋਈ ਇਹੋ ਜਿਹੇ ਕੰਮ ਕਰ ਦੂਗਾ ਜਿਹਦੇ ਨਾਲ ਸਾਡੇ ਜਨਰੇਸ਼ਨ 'ਤੇ ਆਪਣੇ ਮਾੜਾ ਅਸਰ ਪਵੇ, ਉਹ ਨਹੀਂ ਬਖਸ਼ਿਆ ਜਾਊਗਾ, ਕੋਈ ਹੋਵੇ। ਹੁਣ ਸਰਕਾਰ ਨੇ ਦੇਖਣਾ ਇਹਨਾਂ ਨੂੰ, ਬਲੌਗਰਾਂ ਨੂੰ ਵੀ ਇਹਨਾਂ ਨੂੰ ਪ੍ਰਮੋਟ ਕਰਨਾ ਜਾਂ ਇਹਨਾਂ ਦੇ ਪੇਜ ਬੰਦ ਕਰਨੇ, ਇਹਨਾਂ ਦੇ ਸ਼ਿਕੰਜਾ ਕੱਸਣਾ।
ਬਾਬਾ ਜੀ, ਇੱਕ ਹੋਰ ਗੱਲ ਉਹ ਕਹਿੰਦੇ ਆ ਵੀ ਤੁਸੀਂ ਤੈਅ ਕਰਨਾ ਇਹ ਵੀ ਤੁਸੀਂ ਜਾਣਾ ਕਿੱਧਰ ਆ, ਤੁਸੀਂ ਕਿਸੇ ਦੀ ਨਿੱਜੀ ਜ਼ਿੰਦਗੀ 'ਚ ਦਖਲ ਨਾ ਦਿਓ। ਜੇ ਨਿੱਜੀ ਜ਼ਿੰਦਗੀ 'ਚ ਦਖਲ ਉਹ ਦੇਵੇ ਜਿਹਦੀ ਉਹ ਘਰ ਵਾਲੀ ਲੱਗਦੀ, ਜਿਹਦੀ ਭੈਣ ਲੱਗਦੀ ਆ, ਜਾਂ ਮੁੱਕ ਦੀ ਗੱਲ ਵੀ ਪਰਿਵਾਰ ਆਪਣਿਆਂ ਨੂੰ ਦੇਖੇ। ਤੁਸੀਂ ਗੁਰਬਾਣੀ ਸੁਣੋ, ਹੋਰ ਬਹੁਤ ਸੁਣਨ ਵਾਲੀਆਂ ਚੀਜ਼ਾਂ, ਚੰਗੀਆਂ ਚੀਜ਼ਾਂ ਸੁਣ ਲਓ, ਉਹ ਕਿਹੜਾ ਮੁੱਕਦੀਆਂ? ਤੁਸੀਂ ਇੱਧਰ ਨੂੰ ਜਾਂਦੇ ਕਿਉਂ ਆ ਭਾਈ?
ਮੈਂ ਪੁੱਛਣਾ ਚਾਹੁੰਦਾ, ਤੁਸੀਂ ਕਿਉਂ ਜਾਂਦੇ ਹੋ ਬਲਾਤਕਾਰ ਵਾਲੇ ਪਾਸੇ? ਤੁਸੀਂ ਕਿਉਂ ਕਰਦੇ ਹੋ? ਬੀਬੀਆਂ ਜਿਹੜੇ ਤੁਹਾਡੇ ਕੋਲ ਸੇਵਾ ਕਰਦੀਆਂ ਸੀ, ਉਹ ਬੀਬੀ ਨਰਿੰਦਰ ਕੌਰ, ਉਹਨੂੰ ਪੁੱਛਣਾ ਚਾਹੁੰਦਾ, ਉਹਦਾ ਬਲਾਤਕਾਰ ਤੁਸੀਂ ਕਰਦੇ? ਤੁਸੀਂ ਨਹੀਂ ਗੁਰੂ ਘਰ ਦੇ ਵਿੱਚ ਰਹੇ, ਤੁਸੀਂ ਵੀ ਆਪਦਾ ਬਾਣਾ ਪਾ ਰੱਖਿਆ ਗੁਰੂ ਵਾਲਾ, ਗੁਰੂ ਦੇ ਬਾਣੇ ਨੂੰ ਤੁਸੀਂ ਬਦਨਾਮ ਕਰ ਰਹੇ ਹੋ। ਕਈ ਕਈ ਦਿਨ ਤੁਸੀਂ ਨਹਾਉਂਦੇ ਨਹੀਂ ਹੈਗੇ, ਤੁਸੀਂ ਕਿਉਂ ਬਾਣਾ ਬਦਨਾਮ ਕਰਿਆ? ਤੁਸੀਂ ਕਿਉਂ ਉਹਦੇ ਨਾਲ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਉਹਦੇ ਨਾਲ ਕਿਉਂ ਬਲਾਤਕਾਰ ਕਰਤਾ? ਉਹਦਾ ਜਵਾਬ ਦਿਓ ਮੈਨੂੰ।
ਉਹ ਜਿਹੜੇ ਹੈਗਾ ਗਿਆਨੀ ਬੂਟਾ ਸਿੰਘ ਜੀ, ਉਹ ਕਹਿ ਰਹੇ ਆ ਵੀ ਭਾਈ ਮਹਿਰੋਂ ਹੋਰਾਂ ਨੇ ਪਹਿਲਾਂ ਬਲਾਤਕਾਰ ਕਰਿਆ, ਫੇਰ ਮਾਰੀ ਹੈ ਜੀ।
ਉਹਦੇ ਕੋਲ ਕੀ ਪ੍ਰੂਫ ਆ? ਉਹ ਤਾਂ ਆਪ ਚੋਰ ਆ, ਗੋਲਕ ਚੋਰ ਰਿਹਾ। ਜਿਹੜਾ ਚੋਰ ਹੁੰਦਾ ਉਹਨੂੰ ਸਾਰੇ ਚੋਰ ਹੀ ਲੱਗਦੇ ਹੁੰਦੇ ਨੇ, ਜਿਹੜਾ ਸਾਧ ਉਹਨੂੰ ਸਾਰੇ ਸਾਧ ਲੱਗਣਗੇ। ਉਹ ਤਾਂ ਗੱਲ ਹੀ ਨਾ ਕਰਨ ਫਿਰ ਉਹ ਲੋਕ ਉਹਨਾਂ ਦੇ, ਮੈਂ ਤੁਹਾਨੂੰ ਕਿਹਾ ਕਮੈਂਟ ਪੜ੍ਹ ਲਿਆ ਕਰੋ ਕੀ ਉਹਨਾਂ ਦੇ ਲੋਕ ਹਾਰ ਪਾਉਂਦੇ ਨੇ, ਜਿਹੜੇ ਇਹੋ ਜਿਹੇ ਆਪਦੇ ਆਪ ਨੂੰ ਬਹੁਤ ਵਧੀਆ ਕਹਿੰਦੇ ਨੇ ਵੀ ਅਸੀਂ ਸਮਾਜ ਦੀ ਸੇਵਾ ਕਰਦੇ, ਇਹਨਾਂ ਦੀ ਕੋਈ ਦੇਣ ਨਹੀਂ। ਇਹ ਘਰੇ ਹੀ ਭੌਂਕਦੇ ਨੇ ਅੰਦਰ ਵੜ ਕੇ, ਬਾਹਰ ਹੀ ਨਹੀਂ ਆ ਕੇ ਕਿਸੇ ਬੈਠ ਕੇ ਬੈਠਣਾ। ਆਉਣ ਲੋਕਾਂ ਦੇ ਵਿੱਚ ਦੱਸਣ ਵੀ, ਲੋਕ ਦੱਸਣਗੇ ਆਪ ਹੀ ਇਹਨਾਂ ਨੂੰ ਵੀ ਇਹ ਕਿੰਨੇ ਕੁ ਪਾਣੀ 'ਚ ਨੇ। ਘਰੇ ਬੈਠ ਕੇ ਗੱਲਾਂ ਮਾਰਨ ਵਾਲੇ ਨੇ, ਚੈਨਲਾਂ ਉੱਤੇ ਆਪਦਾ ਬਣਾਏ ਹੋਏ ਨੇ ਉਹਨਾਂ ਦੇ ਪੇਜ, ਉੱਥੇ ਹੀ ਰੌਲਾ ਪਾਉਂਦੇ ਨੇ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੇ ਪੰਜਾਬ ਦੇ ਲੋਕਾਂ ਨੂੰ, ਜਿਹੜਾ ਕੋਈ ਪੰਜਾਬ ਬਚਾਉਣ ਦੀ ਗੱਲ ਕਰਦਾ, ਜਿਹੜਾ ਕੋਈ ਨਸ਼ਿਆਂ ਦਾ ਵਿਰੋਧ ਕਰਦਾ, ਜਿਹੜਾ ਪੰਜਾਬ ਦੇ ਨਾਲ ਖੜਦਾ, ਪੰਥ ਦੇ ਨਾਲ ਖੜਦਾ, ਆਓ ਆਪਾਂ ਡਟ ਕੇ ਉਹਦਾ ਸਾਥ ਦਈਏ।
ਬਾਬਾ ਜੀ, ਇੱਕ ਹੋਰ ਗੱਲ ਉਹ ਕਹਿੰਦੇ ਵੀ ਅਧਿਕਾਰ ਕੀ ਇਹਨਾਂ ਨੇ ਦਿੱਤਾ? ਨਾ ਕੋਈ ਗ੍ਰੰਥੀ ਸਿੰਘ ਆ ਅੰਮ੍ਰਿਤਪਾਲ ਸਿੰਘ ਮਹਿਰੋਂ, ਨਾ ਕੋਈ ਕਮੇਟੀ ਮੈਂਬਰ ਆ ਜੀ, ਕੋਈ ਐਸਜੀਪੀਸੀ ਵਿੱਚ ਨਹੀਂ, ਕੋਈ ਅਹੁਦਾ ਨਹੀਂ। ਉਹ ਕਹਿੰਦੇ ਆਪ ਹੀ ਤੁਰੇ ਫਿਰੀ ਜਾਂਦੇ, ਆਪ ਹੀ ਸਾਰਾ ਕੁਝ ਕਰਦੇ ਫਿਰੀ ਜਾਂਦੇ ਜੀ।
ਗੁਰੂ ਸਾਹਿਬ ਨੇ ਜਿਹਨੇ ਅੰਮ੍ਰਿਤ ਛਕ ਲਿਆ, ਗੁਰੂ ਸਾਹਿਬ ਨੇ ਉਹਨੂੰ ਸਾਰੇ ਅਧਿਕਾਰ ਦੇ ਤੇ। ਜੇ ਕੋਈ ਮਾੜਾ ਕੰਮ ਕਰਦਾ ਉਹਨੂੰ ਰੋਕਣਾ ਹਰੇਕ ਦਾ ਫਰਜ਼ ਬਣਦਾ, ਆਮ ਇਨਸਾਨ ਦਾ ਵੀ। ਜੇ ਕੋਈ ਗੰਦ ਪਾਉਂਦਾ ਤੁਰਿਆ ਫਿਰਦਾ ਉਹਨੂੰ ਰੋਕ ਨਹੀਂ ਸਕਦੇ। ਤੇ ਅਧਿਕਾਰ ਕਿਉਂ ਸਾਨੂੰ ਗੁਰੂ ਸਾਹਿਬ ਨੇ ਬਖਸ਼ੇ ਨੇ, ਜਿਹੜੇ ਨੇ ਅੰਮ੍ਰਿਤ ਛਕ ਲਏ ਗੁਰੂ ਸਾਹਿਬ ਨੇ ਸਾਰੇ ਅਧਿਕਾਰ ਦੇ ਦਿੱਤੇ। ਉਹ ਖਾਲਸਾ, ਜਿਹੜਾ ਖਾਲਸਾ ਬਣ ਗਿਆ, ਗੁਰੂ ਕਾ ਸਿੰਘ ਬਣ ਗਿਆ, ਉਹ ਫਿਰ ਇਹੋ ਜਿਹੀਆਂ ਚੀਜ਼ਾਂ ਬਰਦਾਸ਼ਤ ਨਹੀਂ ਕਰਦਾ ਹੁੰਦਾ। ਜਿਹੜੇ ਖੱਚ ਨੇ, ਦਲਾਲ ਨੇ, ਉਹ ਸਹਿ ਸਕਦੇ ਨੇ, ਜਿਹੜਾ ਖਾਲਸਾ ਹੋਊਗਾ ਉਹ ਇਹੋ ਜਿਹੀਆਂ ਚੀਜ਼ਾਂ ਨਹੀਂ ਸਹਿਣ ਕਰੂਗਾ।
ਬਾਬਾ ਜੀ, ਇੱਕ ਹੋਰ ਵੱਡਾ ਸਵਾਲ ਉੱਠਦਾ ਸੋਸ਼ਲ ਮੀਡੀਆ ਦੇ ਉੱਤੇ ਕਿ ਚਲੋ ਇੱਕ ਔਰਤ ਸੀ, ਉਹਨੇ ਅਸ਼ਲੀਲਤਾ ਫੈਲਾਈ, ਪਰ ਉਹਨੂੰ ਦੇਖਣ ਵਾਲੇ ਲੱਖਾਂ ਲੋਕ ਸੀ, ਉਹ ਅੱਜ ਵੀ ਜਿਉਂਦੇ ਆ, ਅੱਜ ਵੀ ਉਸੇ ਤਰ੍ਹਾਂ ਜੁੜੇ ਹੋਏ ਆ। ਉਹ ਕੱਲ੍ਹ ਨੂੰ ਫੇਰ ਕੋਈ ਇਦਾਂ ਦੀ ਖੜੀ ਕਰ ਲੈਣਗੇ ਆਪਣੇ ਦੇਖਣ ਦੇ ਕਰਕੇ, ਕਿਸੇ ਨੂੰ ਹੋਰ ਨੂੰ ਇਦਾਂ ਸਰਾਹਨਾ ਉਹਦੀ ਕਰੂੰਗੇ, ਕਿਸੇ ਹੋਰ ਨੂੰ ਦੇਖੂਗੇ, ਕਿਸੇ ਹੋਰ ਨੂੰ ਫੇਰ ਸਹਾਰਾ ਮਿਲੂਗਾ, ਫੇਰ ਬਣ ਜੂਗੀ ਇਦਾਂ ਦੀ ਕੋਈ।
ਮੈਂ ਕਹਿਣਾ ਚਾਹੁੰਦਾ ਵੀ ਸਾਰਿਆਂ ਨੂੰ ਦੇਖੋ, ਵਧੀਆ ਜ਼ਿੰਦਗੀ ਜਿਉ, ਚਾਹੇ ਕੋਈ ਔਰਤ ਆ ਚਾਹੇ ਕੋਈ ਮਰਦ ਆ, ਵਧੀਆ ਕਰਕੇ ਦਿਖਾਓ। ਪਤਾ ਉਦੋਂ ਲੱਗਦਾ ਬੰਦੇ ਦਾ ਜਦੋਂ ਮਰ ਜਾਂਦਾ, ਫਿਰ ਪਤਾ ਲੱਗਦਾ ਵੀ ਉਹਦੇ ਨਾਲ ਉਹ ਕੀ ਕਰਕੇ ਗਿਆ ਸੰਸਾਰ ਦੇ ਵਿੱਚ, ਕੁਛ ਚੰਗਾ ਕੰਮ ਕਰਕੇ ਗਿਆ ਤਾਂ ਲੋਕ ਆਪ ਮੁਹਾਰੇ ਉਹਦੇ ਜਿਹੜੇ ਹੈਗੇ ਪਿੱਛੇ ਜਾਂਦੇ ਨੇ ਸ਼ਮਸ਼ਾਨ ਤੱਕ, ਸੰਸਕਾਰ ਦੇ ਵਿੱਚ ਸ਼ਾਮਲ ਹੁੰਦੇ। ਜਿਹੜੇ ਕੋਈ ਸੰਸਕਾਰ ਦੇ ਵਿੱਚ ਸ਼ਾਮਲ ਨਹੀਂ ਉਹਦਾ ਭੋਗ 'ਤੇ ਸ਼ਾਮਲ ਹੁੰਦੇ ਨੇ। ਆਪ ਮੁਹਾਰ ਕੇ ਉੱਠ ਕੇ ਜਾਂਦੇ ਨੇ ਲੋਕ ਵੀ ਵਧੀਆ ਬੰਦਾ ਸੀਗਾ। ਤੇ ਜਿਹਦਾ ਸੋਧਾ ਲੱਗਿਆ 4 ਲੱਖ ਤੁਸੀਂ ਕਹਿੰਦੇ ਹੋ ਵੀ ਫਲੋਵਰ ਨੇ ਉਹਦੇ, ਕਰੋੜਾਂ ਰੁਪਈਆ, ਕਰੋੜਾਂ ਬੰਦੇ ਦੇਖਣ ਵਾਲੇ ਨੇ। ਫਿਰ ਉਹਨਾਂ ਕਰੋੜਾਂ ਦੇ ਵਿੱਚੋਂ, ਲੱਖਾਂ ਦੇ ਵਿੱਚੋਂ 4 ਬੰਦੇ ਨਹੀਂ ਆਏ ਤੇ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਉਹ ਵੀ ਨਹੀਂ ਆਏ। ਕਾਹਤੇ ਨਹੀਂ ਆਏ? ਉਹਨਾਂ ਨੂੰ ਪਤਾ ਵੀ ਸਾਡੀ ਜਿਹੜੀ ਕੁੜੀ ਸੀ ਉਹ ਗੰਦ ਪਾਉਂਦੀ ਸੀ। ਉਹਦੀ ਮਾਂ ਦੇਖਿਆ ਤੁਸੀਂ, ਉਹ ਮੂੰਹ ਲੁਕਾਉਂਦੀ ਫਿਰਦੀ ਸੀ। ਕਿਉਂ ਮੂੰਹ ਲੁਕਾਉਂਦੀ ਸੀ? ਉਹਨੂੰ ਪਤਾ ਵੀ ਇਹ ਸਾਡੀ ਕੁੜੀ ਨੇ ਇਹ ਜਿਹੜਾ ਹੈਗਾ ਗੰਦ ਫੈਲਾਇਆ, ਅਸ਼ਲੀਲਤਾ ਫੈਲਾਈ, ਤਾਂ ਸ਼ਰਮ ਦੇ ਮਾਰੇ ਉਹ ਮੂੰਹ ਲੁਕਾਉਂਦੇ ਫਿਰਦੇ ਸੀਗੇ। ਮਰਨਾ ਸਾਰਿਆਂ ਨੇ ਮਰਨਾ, ਸੱਚ ਆ, ਜਿਉਣਾ ਝੂਠ ਆ। ਤੇ ਜਦੋਂ ਬੰਦਾ ਮਰਦਾ ਫਿਰ ਪਤਾ ਲੱਗਦਾ ਉਹਦੀ ਕਮਾਈ ਦਾ ਵੀ ਇਹਨੇ ਕੀ ਜੱਗ ਦੇ ਵਿੱਚ ਖੱਟਿਆ ਤੇ ਕੀ ਗਵਾਇਆ।
ਹੁਣ ਵੀ ਬਾਬਾ ਜੀ ਕਈਆਂ ਕੋਲ ਚੇਤਾਵਨੀਆਂ ਗਈਆਂ ਜਾਂ ਜਿਨ੍ਹਾਂ ਨੂੰ ਕਿਹਾ ਗਿਆ, ਜਿਨ੍ਹਾਂ ਦਾ ਮਹਿਰੋਂ ਹੋਰਾਂ ਨੇ ਨਾਂ ਲਿਆ ਜੀ, ਉਹ ਹੁਣ ਵੀ ਵੀਡੀਓਜ਼ ਆ ਰਹੀਆਂ ਹੈ। ਇੱਕ ਕੁੜੀ ਹੁਣ ਵੀ ਕਹਿ ਰਹੀ ਹੈ ਕਿ ਤੁਸੀਂ ਫਿਰ ਮੇਰਾ ਘਰ ਤਾਂ ਦੇਖੋ, ਮੇਰਾ ਨਾ ਪਿਓ ਆ ਨਾ ਮੇਰਾ ਭਰਾ ਹੈ, ਮੇਰਾ ਖਰਚਾ ਕਿੱਥੋਂ ਚੱਲਣਾ, ਉਹਨਾਂ ਦਾ ਮੈਂ ਖਰਚਾ ਕਿੱਦਾਂ ਕਰਨਾ, ਉਹਨਾਂ ਨੂੰ ਕੌਣ ਪਾਲੂਗਾ ਜੀ ਆ ਕੇ। ਬਹੁਤ ਸਾਰੇ ਜਿਹੜੇ ਵਲੌਗਰ ਇੱਦਾਂ ਦੇ ਸਵਾਲ ਖੜੇ ਕਰਦੇ ਵੀ ਫਿਰ ਸਾਡੇ ਘਰ ਦਾ ਕੌਣ ਦੇਖੂਗਾ ਜੀ।
ਤੇ ਜਿਹਦਾ ਕੋਈ ਹੈ ਹੀ ਨਹੀਂ ਹੈਗਾ ਉਹਨਾਂ ਦੇ ਘਰ ਕੌਣ ਪਾਲਦਾ? ਗੁਰੂ ਮਹਾਰਾਜ ਕਹਿੰਦੇ ਜੀਓ ਪਾਏ ਪਿੰਡ ਸਾਜੇ ਦਿੱਤਾ ਪਹਿਲਾਂ ਖਾਣ, ਜਿਹਨੇ ਸਾਨੂੰ ਸਾਜਤਾ ਉਹਨੇ ਪ੍ਰਸਾਦਾ ਦੇਣਾ ਹੀ ਦੇਣਾ। ਪਰ ਇਹ ਘਰ ਚਲਾਉਣ ਵਾਸਤੇ ਨਹੀਂ, ਇਹ ਤਾਂ ਐਸ਼ ਦੀ ਜ਼ਿੰਦਗੀ ਜਿਹੜੀ ਜਿਉਣ ਵਾਸਤੇ, ਲਗਰਜੀ ਜ਼ਿੰਦਗੀ ਜਿਉਣ ਵਾਸਤੇ ਇਹ ਕੰਮ ਹੁੰਦੇ ਨੇ। ਮਿਹਨਤ ਕਰ ਲਓ। ਹੁਣ ਇੱਕ ਵੀਡੀਓ ਆਈ ਜਾਂਦੀ ਸੀ, ਇੱਕ ਬੀਬੀ ਛੱਲੀਆਂ ਵੇਚਦੀ ਫਿਰਦੀ ਆ, ਇੱਕ ਭਕਾਈ ਮਾਰ ਰਿਹਾ ਵੀ ਹੁਣ ਉਹ ਛੱਲੀਆਂ ਵੇਚਦੀ ਉਹਦੇ ਨਾਲ 100 ਗੁਣਾ ਚੰਗੀ ਆ, ਇੱਜ਼ਤ ਦੀ ਰੋਟੀ ਤਾਂ ਖਾਂਦੀ ਆ ਉਹ। ਉਹ ਲੋਕਾਂ ਦੇ ਵਿੱਚ ਗੰਦ ਤਾਂ ਨਹੀਂ ਪਾਉਂਦੀ, ਮਿਹਨਤ ਤਾਂ ਕਰਦੀ ਹੈ, ਮਿਹਨਤ ਕੋਈ ਵੀ ਕਰ ਸਕਦਾ। ਹੁਣ ਇੱਥੋਂ ਸਾਡੇ ਪੰਜਾਬ ਦੇ ਬੰਦੇ ਜਾਂਦੇ ਨੇ, ਇੱਥੇ ਤਾਂ ਕੋਈ ਰੇਹੜੀ ਲਾ ਕੇ ਰਾਜੀ ਨਹੀਂ, ਬਦਨਾਮੀ ਸਮਝਦਾ ਵੀ ਮੇਰੀ ਬੇਇੱਜ਼ਤੀ ਹੈ ਇੱਥੇ। ਜੇ ਕੋਈ ਗੋਲ ਗੱਪਿਆਂ ਦੀ ਰੇਹੜੀ ਲਾਉਂਦਾ ਜਾਂ ਆਪਣੇ ਛੋਲੇ ਭਟੂਰੇ ਰੇਹੜੀ ਲਾਉਂਦਾ ਜਾਂ ਕੋਈ ਫਲ ਵੇਚਦਾ ਜਾਂ ਸਬਜ਼ੀ ਵੇਚਦਾ, ਇਹ ਆਪਦੇ ਇੱਥੇ ਬੇਇੱਜ਼ਤੀ ਮਹਿਸੂਸ ਕਰਦੇ ਨੇ। ਜਦੋਂ ਇੱਥੋਂ 20-30 ਲੱਖ ਰੁਪਈਆ ਲਾ ਕੇ ਬਾਹਰਲੇ ਦੇਸ਼ ਜਾਂਦੇ ਨੇ, ਫਿਰ ਉੱਥੇ ਚਾਹੇ ਉਹਨਾਂ ਨੂੰ ਲੈਟਰੀਨਾਂ ਸਾਫ਼ ਕਰਨੀਆਂ ਪੈਣ, ਚਾਹੇ ਉੱਥੇ ਸਬਜ਼ੀਆਂ ਗੁੱਡਣੀਆਂ ਪੈਣ, ਚਾਹੇ ਉੱਥੇ ਬੱਠਲ ਚੱਕਣੇ ਪੈਣ, ਉੱਥੇ ਜ਼ਰੂਰ ਕਰਨਗੇ ਉਹ ਕੰਮ। ਤੇ ਮਿਹਨਤ ਕਰਨੀ ਕੋਈ ਮਾੜੀ ਨਹੀਂ ਹੈਗੀ, ਤੇ ਮਿਹਨਤ ਕਰਕੇ ਜਿਹੜਾ ਸਾਰਾ ਕੁਝ ਹੋ ਸਕਦਾ।
ਜੀ ਜੇ ਇਹ ਜੀ
ਆ ਜਾਓ, ਅਸੀਂ ਲੈ ਕੇ ਦਿੰਦੇ ਹਾਂ ਤੁਹਾਨੂੰ, ਕਿੱਥੇ ਤੁਹਾਡੀ ਦੁਕਾਨ ਪਾਉਣੀ ਆ, ਬਣਾ ਦਿੰਦੇ ਹਾਂ ਅਸੀਂ। ਕਰੋ ਗੱਲ ਸਾਡੇ ਨਾਲ, ਅਸੀਂ ਤੁਹਾਡਾ ਰੁਜ਼ਗਾਰ ਖੋਲ੍ਹ ਕੇ, ਤੁਸੀਂ ਮਿਹਨਤ ਕਰੋ, ਬੈਠੋ। ਮਿਹਨਤ ਕਰਨੀ ਬਹੁਤ ਔਖੀ ਆ। ਇਹੋ ਜਿਹਾ ਅੰਦਰ ਗੰਦ ਘੋਲਣਾ ਘਰ ਦੇ ਵਿੱਚ ਵੜ ਕੇ, ਫਿਰ ਪੂਰੇ ਚੈਨਲ ਦੇ ਉੱਤੇ, ਪੂਰੇ ਵਰਲਡ ਦੇ ਵਿੱਚ ਉਹ ਚੀਜ਼ ਜਾਣੀ, ਇਹ ਬਰਦਾਸ਼ਤ ਨਹੀਂ ਹੋਊਗੀ। ਅਸੀਂ ਤੁਹਾਨੂੰ ਰੁਜ਼ਗਾਰ ਦਿਆਂਗੇ, ਆਓ ਬਣਾਓ ਕਿਹੜੀ ਤੁਸੀਂ ਦੁਕਾਨ ਬਣਾਉਣੀ ਆ।
ਤੇ ਹੁਣ ਤੁਸੀਂ ਸੁਨੇਹਾ ਬਾਬਾ ਜੀ ਕੀ ਦਵੋਗੇ ਜਿਹੜੇ ਹਾਲੇ ਵੀ ਨਵੇਂ ਜਿਹੜੇ ਵਲੌਗਰ ਬਣ ਰਹੇ ਆ, ਜਾਂ ਜਿਹੜੇ ਕਹਿੰਦੇ ਵੀ ਅਸੀਂ ਚੰਗਾ ਕਰਨ ਦੀ ਕੋਸ਼ਿਸ਼ ਕਰੀ ਸੀ, ਸਾਡਾ ਖਰਚਾ ਵੀ ਨਹੀਂ ਮੁੜਿਆ ਜੀ, ਪਰ ਹੁਣ ਅਸੀਂ ਮਾਫੀ ਮੰਗਦੇ ਹਾਂ, ਚਲੋ ਕੁਛ ਤਾਂ ਮੁੜਿਆ ਹੈ ਜੀ, ਪਰ ਜਿਹੜੇ ਅਜੇ ਵੀ ਅੱਗੇ ਨੂੰ ਸੋਚ ਰਹੇ ਆ ਜਾਂ ਇਸ ਪਾਸੇ ਆਉਣਾ ਚਾਹੁੰਦੇ, ਸੁਨੇਹਾ ਕੀ ਹੈ ਜੀ ਉਹਨਾਂ ਨੂੰ?
ਮੈਂ ਬੇਨਤੀ ਕਰਨਾ ਚਾਹੁੰਦਾ ਵੀ ਹੋਰ ਬਹੁਤ ਰਾਹ ਨੇ।
ਜੀ।
ਅੱਜ ਤੋਂ ਤਕਰੀਬਨ ਮੇਰੇ ਹਿਸਾਬ ਕਿਤਾਬ ਨਾਲ 10 ਸਾਲ ਪਹਿਲਾਂ ਕੋਈ ਇਹੋ ਜਿਹੇ ਚੈਨਲ ਨਹੀਂ ਸੀ, ਉਹ ਖਬਰਾਂ ਹੁੰਦੀਆਂ ਸਰਕਾਰੀ ਹੁੰਦੇ ਸੀਗੇ।
ਜੀ।
10-15 ਸਾਲਾਂ ਦੀ ਗੱਲ ਕਰਦਾ ਮੈਂ।
ਜੀ।
ਉਦੋਂ ਪਹਿਲਾਂ ਕਿਹੜੇ ਜਿਹੜੇ ਲੋਕ ਰਹਿੰਦੇ ਸੀ ਇੱਥੇ ਦੁਨੀਆ ਦੇ ਉੱਤੇ, ਸੰਸਾਰ ਕਲਯੁੱਗ ਹੋ ਗਿਆ, ਸਤਯੁੱਗ ਰਿਹਾ, ਦੁਆਪਰ ਰਿਹਾ, ਤ੍ਰੇਤਾ ਰਿਹਾ, ਹੁਣ ਕਲਯੁੱਗ ਚੱਲਦਾ, ਹਜ਼ਾਰਾਂ ਵਰਸ ਬੀਤ ਗਏ। ਅਤੇ ਉਦੋਂ ਵੀ ਕੋਈ ਇਹੀ ਕਮਾਈ ਕਰਦਾ ਫਿਰਦਾ ਸੀਗਾ ਵੀ ਚੈਨਲ ਬਣਾ ਕੇ ਲੋਕਾਂ ਨੂੰ ਜਿਸਮ ਦਿਖਾ ਕੇ ਕਰਦੇ ਸੀ। ਇਹ ਤਾਂ ਹੁਣ ਇੱਕ ਅਸੀਂ ਮਿਹਨਤ ਕਰਨੀ ਛੱਡਤੀ, ਇਹ ਚੈਨਲ ਬਣ ਗਏ, ਇਹਦੇ ਉੱਤੇ ਵਿਊ ਭਾਲਦੇ ਫਿਰਦੇ ਆ ਵੀ ਕਿਸੇ ਨਾ ਕਿਸੇ ਤਰੀਕੇ ਸਾਨੂੰ ਕਮਾਈ ਆਵੇ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੇ ਨੌਜਵਾਨ ਬੱਚੇ ਬੱਚੀਆਂ ਨੂੰ, ਮਿਹਨਤ ਕਰੋ, ਆਪਦਾ ਕੰਮ ਕਰੋ। ਆਹ ਜਿਹੜਾ ਗੰਦ ਪਾਉਣਾ, ਹੋਰ ਬਹੁਤ ਸਾਰੇ ਕੰਟੈਕਟ ਨੇ ਜਿਨ੍ਹਾਂ ਦੇ ਵਿੱਚ ਸਮਾਜ ਨੂੰ ਸੇਧ ਮਿਲਦੀ ਆ। ਕਈ ਮੈਂ ਦੇਖਦਾ ਉਹ ਕਮੇਡੀ ਕਰਦੇ ਨੇ ਮੁੰਡੇ ਨੌਜਵਾਨ, ਉਹਦਾ ਕੋਈ ਨਾ ਕੋਈ ਜਿਹੜਾ ਹੈਗਾ ਉਹ ਨਿਕਲਦਾ, ਉਹਦਾ ਸਾਰ ਅੰਸ਼ ਨਿਕਲਦਾ, ਮਤਲਬ ਹੁੰਦਾ ਵੀ ਹਾਂ ਉਹ 'ਤੇ ਤੰਦ ਕੱਸਿਆ ਜਾਂਦਾ, ਨਾਲੇ ਤੇ ਲੋਕਾਂ ਨੂੰ ਹਸਾਉਂਦੇ ਨੇ, ਨਾਲੇ ਉਹ ਮੈਸੇਜ ਛੱਡ ਜਾਂਦੇ ਨੇ ਸਰਕਾਰ ਪ੍ਰਤੀ ਵੀ ਸਰਕਾਰ ਦਾ ਕੀ ਰੋਲ ਆ, ਸਮਾਜ ਦੇ ਵਿੱਚ ਲੋਕਾਂ ਦਾ ਕੀ ਰੋਲ ਆ, ਕੀ ਕਰ ਰਹੇ ਨੇ। ਕੋਈ ਇਹੋ ਜਿਹਾ ਬਣਾ ਲਓ ਹੋਰ ਜਿਹਦੇ ਨਾਲ ਸੇਧ ਮਿਲੇ, ਕੋਈ ਇਹੋ ਜਿਹੇ ਕੰਟੈਕਟ ਪਾ ਲਓ। ਜ਼ਰੂਰੀ ਤਾਂ ਨਹੀਂ ਵੀ ਜਿਸਮ ਦਿਖਾ ਕੇ ਜਾਂ ਗੰਦ ਫੈਲਾ ਕੇ ਹੀ ਤੁਸੀਂ ਕਮਾਈ ਕਰਨੀ ਆ। ਫਿਰ ਜਿਹੜਾ ਕੋਈ ਉਹੋ ਜਿਹੀ ਕਮਾਈ ਕਰੂਗਾ, ਖਾਊਗਾ, ਫਿਰ ਉਹਦਾ ਅਸਰ ਵੀ ਉਹੋ ਜਿਹਾ ਹੋਣਾ, ਉਹਦਾ ਭਲਾ ਨਹੀਂ ਹੋਣਾ। ਇਸ ਕਰਕੇ ਬੇਨਤੀ ਆ ਵੀ ਸੁਧਰੋ, ਇਹ ਕੰਮ ਨਾ ਕਰੋ। ਇਹ ਸਾਡਾ ਪੰਜਾਬ ਆ, ਗੁਰਾਂ ਦੇ ਨਾਂ 'ਤੇ ਵਸਦਾ, ਇਹਦੇ ਵਿੱਚ ਗੰਦ ਨਾ ਪਾਓ। ਤੁਸੀਂ ਇਹਨੂੰ ਸਾਫ਼ ਸੁਥਰਾ ਬਣਾਓ, ਨਵਾਂ ਨਰੋਆ ਬਣਾਓ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਕਿ ਤੁਹਾਨੂੰ ਲੋਕ ਯਾਦ ਰੱਖਣ ਵੀ ਫਲਾਨਾ ਬੰਦਾ ਸੀਗਾ। ਜਦੋਂ ਕੋਈ ਮਰ ਜਾਂਦਾ, ਤੁਹਾਨੂੰ ਪਹਿਲਾਂ ਵੀ ਦੱਸਿਆ, ਕੋਈ ਨਹੀਂ ਮਗਰੋਂ ਰੋਂਦਾ ਉਹਨੂੰ, ਠੀਕ ਆ ਨਾ। ਜਦੋਂ ਚਲੇ ਜਾਂਦਾ ਕੋਈ ਮਾੜਾ ਬੰਦਾ, ਉਹਨੂੰ ਸਾਰੇ ਗਾਲਾਂ ਕੱਢਦੇ ਹੁੰਦੇ ਨੇ। ਇਸ ਕਰਕੇ ਬੇਨਤੀ ਆ ਵੀ ਚੰਗੇ ਬਣੋ।
ਬਹੁਤ ਸ਼ੁਕਰੀਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸੋ ਬਿਲਕੁਲ ਬਾਬਾ ਰਾਜਾ ਰਾਜ ਸਿੰਘ ਜੀ ਹੋਰਾਂ ਨੇ ਆਪਣਾ ਜਿਹੜਾ ਪੱਖ ਹੈ ਉਹ ਰੱਖਿਆ। ਹਾਲਾਂਕਿ ਇਸ ਮਸਲੇ ਦੇ ਵਿੱਚ ਦੋ ਤਰ੍ਹਾਂ ਦੇ ਹੀ ਪੱਖ ਚੱਲ ਰਹੇ ਆ, ਇੱਕ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਬੋਲ ਰਹੇ ਆ, ਜਾਂ ਇਹ ਕਹਿ ਰਹੇ ਆ ਕਿ ਸਮਾਜ ਦੇ ਲਈ ਅਸ਼ਲੀਲਤਾ ਚੰਗੀ ਨਹੀਂ ਆ, ਇਹ ਚੀਜ਼ਾਂ ਮਾੜੀਆਂ, ਫਿਰ ਹਸ਼ਰ ਅਜਿਹੇ ਹੀ ਹੁੰਦੇ ਆ। ਜਾਂ ਦੂਜਾ ਪੱਖ ਆ ਜਿਹੜੇ ਕਹਿੰਦੇ ਇੱਦਾਂ ਨਹੀਂ ਹੋਣਾ ਚਾਹੀਦਾ ਸੀ, ਅਜਿਹਾ ਨਹੀਂ ਕਰਨਾ ਚਾਹੀਦਾ ਸੀ, ਕਿਸੇ ਨੂੰ ਮਾਰਨਾ ਨਹੀਂ ਚਾਹੀਦਾ, ਜ਼ਿੰਦਗੀ ਜਿਉਣ ਦਾ ਹੱਕ ਸਭ ਨੂੰ। ਖੈਰ ਮੌਤ ਜਿਹੜੀ ਹੈਗੀ ਆ ਉਸ ਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ, ਪਰ ਕਾਰਨ ਹੈ ਉਸਦੇ ਪਿੱਛੇ ਦੇ ਜਿਹੜੇ ਹੈਗੇ ਆ ਉਹ ਹਰ ਕੋਈ ਆਪਣੇ ਆਪਣੇ ਰੱਖਦਾ। ਤੇ ਦੋਨਾਂ ਧਿਰਾਂ ਨੇ ਆਪਣਾ ਜਿਹੜਾ ਪੱਖ ਸੋਸ਼ਲ ਮੀਡੀਆ ਦੇ ਉੱਤੇ ਰੱਖਿਆ, ਕੁਝ ਹੱਕ ਦੇ ਵਿੱਚ, ਕੁਝ ਖਿਲਾਫ ਦੇ ਵਿੱਚ। ਪਰ ਇਹ ਦੋਨਾਂ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਇੱਕ ਪਾਸੇ ਦੇ ਸਵਾਲ ਤੇ ਇੱਕ ਪਾਸੇ ਦੇ ਜਵਾਬ, ਉਹਦੇ ਵਿੱਚ ਤੁਹਾਨੂੰ ਕੀ ਸਮਝ ਆਉਂਦਾ, ਤੁਸੀਂ ਕੀ ਸੋਚਦੇ ਹੋ, ਤੁਹਾਡੀ ਸੋਚ ਕੀ ਹੈ, ਤੁਹਾਡੀ ਰਾਏ ਕੀ ਹੈ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.